ਦੋਸਤੋ, ਪੇਜ ਤੇ ਅੱਜ ਆਪਾਂ ਰਾਠੀ ਕਲਾ ਕੇਂਦਰ ਵਿਖੇ ਖੜੇ ਆਂ ਤੇ ਜਿਹਨੂੰ ਪੰਜਾਬ ਦਾ ਅਜੂਬਾ ਵੀ ਕਿਹਾ ਜਾਂਦਾ ਹੈ। ਅਜੂਬਾ ਕਿਵੇਂ ਕਿਹਾ ਜਾਂਦਾ ਹੈ? ਕਿਉਂਕਿ ਬਾਈਆਂ ਜੀਆਂ ਨੇ ਪੰਜਾਬ ਨੂੰ ਸਾਂਭ ਕੇ ਰੱਖਿਆ ਹੋਇਆ ਹੈ।
ਬਸ
ਆਜੋ ਆਪਾਂ ਪੰਜਾਬ ਕੀ ਹੈ, ਆਪਾਂ ਵੀਡੀਓ ਰਾਹੀਂ ਦਿਖਾਉਣੇ ਆ। ਬਾਈ ਜੀ, ਸਵਾਗਤ ਹੈ ਪੇਜ ਤੇ।
ਹਾਂਜੀ, ਹਾਂਜੀ। ਅੱਜ ਸਾਡੇ ਕੋਲੇ ਸਾਡੇ ਵੀਰ ਅਮਨ ਜੀ ਪਹੁੰਚੇ, ਜਿਨ੍ਹਾਂ ਨੂੰ ਅਸੀਂ ਜੀ ਆਇਆਂ ਕਹਿੰਦੇ, ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਬਹੁਤ ਹੀ ਮਿਹਨਤੀ ਨੌਜਵਾਨ ਹੈ ਸਾਡੇ ਇਲਾਕੇ ਦਾ। ਅੱਜ ਸਾਡੇ ਕਲਾ ਕੇਂਦਰ ਵਿੱਚ ਆਏ, ਅਸੀਂ ਜੀ ਆਇਆਂ ਕਹਿੰਦੇ ਹਾਂ, ਤੇ ਨਾਲ ਉਹਨਾਂ ਦੇ ਵੀਰ ਜੀ ਆਏ ਤੇ ਨਾਲ ਉਹਨਾਂ ਦਾ ਬੇਟਾ ਵੀ ਆਇਆ, ਉਹਦਾ ਵੀ ਧੰਨਵਾਦ ਕਰਦੇ ਹਾਂ। ਆਓ ਤੁਹਾਨੂੰ ਦਿਖਾਈਏ ਹਰ ਘਰ ਦੇ ਕੂੜੇ ਨੂੰ ਚਮਕਾਇਆ ਰਾਠੀ ਨੇ, ਚੱਪਲ ਨੂੰ ਬੋਲਣ ਕਿਵੇਂ ਲਾਇਆ ਰਾਠੀ ਨੇ। ਤੁਸੀਂ ਵੇਖ ਰਹੇ ਹੋ ਅਮਨ ਜੀ, ਅੱਜ ਕਿੰਨੀਆਂ ਸੰਗਤਾਂ ਦਾਤੇ ਦੀ ਕਿਰਪਾ ਨਾਲ ਇਸ ਕਲਾ ਕੇਂਦਰ ਨੂੰ ਵੇਖਣ ਵਾਸਤੇ ਆ ਰਹੀਆਂ ਨੇ, ਜੋ ਕਿ ਕਲਾ ਹੈ ਜਿਹੜੀ ਤੁਹਾਡੀ ਆਪਣੀ ਹੈ ਸਾਰਿਆਂ ਦੀ। ਅੱਜ ਵੀਰ ਜੀ, ਇਹ ਟਰੈਕਟਰ ਦਿਖਾਓ ਸਾਰੇ ਨੇੜੇ ਕਰਕੇ, ਲਾਗੇ ਕਰਕੇ, ਜਮਾ ਕੋਲੇ ਕਰਕੇ। ਹਾਂਜੀ ਵੀਰੋ, ਜਿਹੜਾ ਤੁਸੀਂ ਇਹ ਟਰੈਕਟਰ ਵੇਖ ਰਹੇ ਹੋ ਨਾ, ਇਹ ਟਰੈਕਟਰ 1940 ਦਾ ਫੀਲਡ ਮਾਰਸ਼ਲ ਟਰੈਕਟਰ ਹੈ, ਜਿਹੜਾ ਮੈਂ ਤੁਹਾਨੂੰ ਦਿਖਾਵਾਂ। ਤੁਸੀਂ ਵੇਖ ਰਹੇ ਹੋ ਨਾ, ਇਹ ਟਰੈਕਟਰ ਬਣਿਆ ਕਾਹਦੇ ਨਾਲ ਹੈ? ਇਹ ਟਰੈਕਟਰ ਤੁਹਾਡੇ ਪੈਰਾਂ ਵਾਲੀਆਂ ਚੱਪਲਾਂ ਤੋਂ ਬਣਿਆ। ਸਾਰੇ ਟਰੈਕਟਰ ਜਿਹੜੇ ਤੁਸੀਂ ਵੇਖ ਰਹੇ ਹੋ ਨਾ, ਉਹ ਤੱਕ ਜਿਵੇਂ ਆਪਾਂ ਤਲਵੰਡੀ ਦੀ ਮੰਡੀ ਤੇ ਵੇਖਦੇ ਹੁੰਦੇ ਆ, ਇਸ ਤਰ੍ਹਾਂ ਟਰੈਕਟਰ ਖੜੇ ਆ। ਇਹ ਸਾਰੇ ਟਰੈਕਟਰ ਤੁਹਾਡੇ ਵੀਰ ਨੇ ਰਾਠੀ ਨੇ 14 ਸਾਲਾਂ 'ਚ ਤੁਹਾਡੇ ਪੈਰਾਂ ਵਾਲੀਆਂ ਚੱਪਲਾਂ ਨੂੰ ਕੱਟ-ਕੱਟ ਕੇ ਕਰਦਾਂ ਦੇ ਨਾਲ ਫਿਰ ਸਾਰੇ ਪੰਛੀ ਬਣਾਏ। ਪੰਛੀ ਤੁਹਾਨੂੰ ਕੀ ਕਹਿੰਦੇ ਆ ਕਿ ਹੁਣ ਤੁਸੀਂ ਵੇਖ ਰਹੇ ਹੋ ਕਣਕਾਂ ਵੀਰੋ ਹਰੀਆਂ ਹੋ ਗਈਆਂ, ਹੁਣ ਕਿਤੇ ਪੰਛੀਆਂ ਵਾਸਤੇ ਚੋਗਾ ਨਹੀਂ ਰਿਹਾ। ਇਸ ਕਰਕੇ ਆਪਾਂ ਪੰਛੀਆਂ ਨੂੰ ਸਵੇਰੇ ਉੱਠ ਕੇ ਇੱਕ ਮੁੱਠੀ ਦਾਣਿਆਂ ਦੀ ਜ਼ਰੂਰ ਆਪਣੇ ਕਿਤੇ ਘਰ ਦੇ ਵਿੱਚ ਵਿਹਲੀ ਜਗ੍ਹਾ ਤਾਂ ਜ਼ਰੂਰ ਖੰਡਾਇਆ ਕਰੀਏ, ਤਾਂ ਜੋ ਕਿ ਪੰਛੀਆਂ ਨੂੰ ਆਪਾਂ ਬਚਾ ਸਕੀਏ। ਵੱਧ ਤੋਂ ਵੱਧ ਪੰਛੀਆਂ ਵਾਸਤੇ ਆਲ੍ਹਣੇ ਲਾਓ, ਜਿੰਨਾ ਹੋ ਸਕਦਾ ਪੰਛੀਆਂ ਦੀ ਸਪੋਰਟ ਕਰੋ। ਇਹ ਸਾਰੇ ਟਰੈਕਟਰ ਜਿਹੜੇ ਤੁਸੀਂ ਵੇਖਦੇ ਹੋ, ਇਹ ਇੱਕ ਨਹੀਂ, ਦੋ ਨਹੀਂ, ਇਹ ਟਰੈਕਟਰ ਸੌਆਂ ਦੀ ਗਿਣਤੀ ਦੇ ਵਿੱਚ ਤੁਹਾਡੇ ਰਾਠੀ ਵੀਰ ਨੇ 14 ਸਾਲਾਂ 'ਚ ਇਹ ਟਰੈਕਟਰ ਤਿਆਰ ਕੀਤੇ ਨੇ। ਤੁਹਾਡੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਆਓ, ਤਾਂ ਜੋ ਕਿ ਤੁਹਾਡੇ ਬੱਚੇ ਇਸ ਕਲਾ ਨੂੰ ਵੇਖ ਕੇ ਉਹ ਆਪਣੇ ਹੱਥੀਂ ਕੁਝ ਨਾ ਕੁਝ ਬਣਾਉਣ ਦਾ ਜਨੂੰਨ, ਜਜ਼ਬਾ ਉਹਨਾਂ ਦੇ ਵਿੱਚ ਪੈਦਾ ਹੋਵੇ, ਉਹ ਆਪਣੇ ਹੱਥੀਂ ਬਣਾਉਣ। ਇਸ ਕਰਕੇ ਸਾਰੇ ਟਰੈਕਟਰ ਤੁਹਾਡੇ ਬੱਚਿਆਂ ਨੂੰ, ਬਹੁਤ ਸਾਰੇ ਬੱਚੇ ਟੂਰਾਂ ਦੇ, ਬਹੁਤ ਸਾਰੇ ਬੱਚੇ ਸਪੈਸ਼ਲ ਮਾਪੇ ਲੈ ਕੇ ਆਉਂਦੇ ਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇੱਕ ਵਾਰ ਰਾਠੀ ਕਲਾ ਕੇਂਦਰ ਦਾ ਵਿਜ਼ਿਟ ਜ਼ਰੂਰ ਕਰਾਓ, ਤਾਂ ਜੋ ਕਿ ਤੁਹਾਡੇ ਬੱਚੇ ਇਹਨਾਂ ਟਰੈਕਟਰਾਂ ਨੂੰ ਵੇਖ ਕੇ ਆਪਣੀ ਅੰਦਰਲੀ ਕਲਾ ਨੂੰ ਉਭਾਰ ਕੇ ਅੱਗੇ ਲੈ ਕੇ ਆਉਣ। ਜਿਵੇਂ ਸਾਡਾ ਵਿਰਸਾ, ਪੁਰਾਣੀਆਂ ਚੀਜ਼ਾਂ, ਬਲਦ ਗੱਡਾ, ਊਠ ਟੇਰ ਨਾਲ ਰਸ਼, ਇਹ ਜਿਨ੍ਹਾਂ ਦੇ ਘਰ ਪੁਰਾਣਾ ਪਿਆ, ਉਹਨੂੰ ਵੀ ਆਪਾਂ ਵੱਧ ਤੋਂ ਵੱਧ ਸੰਭਾਲੀਏ ਜਿੰਨਾ ਹੋ ਸਕਦਾ। ਉਸ ਤੋਂ ਬਾਅਦ ਅਸੀਂ ਤੁਹਾਨੂੰ ਇੱਧਰ ਅੱਗੇ ਦਿਖਾਉਂਦੇ ਆ, ਜਿਵੇਂ ਤੁਸੀਂ ਵੇਖ ਰਹੇ ਹੋ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਸਾਹਿਬ, ਜਿੱਥੇ ਵੀ ਪੈੜ ਪਾ ਗਿਆ ਉਹ ਜੱਟ ਉਸ ਧਰਤੀ ਨੂੰ ਭਾਗ ਲਾ ਗਿਆ। ਵੀਰੋ, ਦਾਸ ਕੋਲੇ ਵੀ ਉਹ ਆਪਣੇ ਚਰਨ ਪਾ ਕੇ ਗਿਆ। ਇਹ ਉਹ ਟਰੈਕਟਰ ਹੈ ਜਿਹੜਾ ਸ਼ੁਭਦੀਪ ਨੇ ਸਾਡੇ ਕੋਲੇ ਆ ਕੇ ਪਸੰਦ ਕੀਤਾ ਤੇ ਚੱਕਿਆ ਸੀ। ਉਹਨਾਂ ਨੂੰ ਅਸੀਂ ਨਵਾਂ ਟਰੈਕਟਰ ਦੇ ਕੇ ਆਏ ਸੀ। ਉਹਨਾਂ ਦੀ ਅਸਲੀ ਹੱਥਾਂ ਦੀ ਨਿਸ਼ਾਨੀ ਇਹ ਟਰੈਕਟਰ ਤੇ ਸਟੈਚੂ ਆਪਾਂ ਹਮੇਸ਼ਾ ਕਲਾ ਕੇਂਦਰ ਦੇ ਵਿੱਚ ਸੰਭਾਲ ਕੇ ਰੱਖਾਂਗੇ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ, ਮਾਇਆ ਗੋਲਕਾਂ 'ਚ ਪਾਉਣ ਦੀ ਬਜਾਏ ਲੋੜਵੰਦ ਨੂੰ ਦਾਨ ਕਰਿਆ ਕਰੀਏ। ਕੰਨਾਂ 'ਚ ਹੈੱਡਫੋਨ ਲੱਗੇ ਰਹੇ, ਨਹੀਂ ਸੁਣੀਆਂ ਮੌਤ ਦੀਆਂ ਆਵਾਜ਼ਾਂ, ਜਿਵੇਂ ਤੁਸੀਂ ਵੇਖ ਰਹੇ ਹੋ। ਉਸ ਤੋਂ ਬਾਅਦ ਅਵਾਰਾ ਪਸ਼ੂਆਂ ਨੇ ਸਿੰਗਾਂ ਤੇ ਚੱਕ ਲਿਆ ਤੇ ਉੱਤੋਂ ਵੀਡੀਓ ਬਣਾ ਰਿਹਾ। ਹੁਣ ਆਪਾਂ ਇਹਦੇ ਤੋਂ ਬੜਾ ਤੁਸੀਂ ਦੇਖਦੇ ਹੋ, ਇੱਕ 4-5 ਦਿਨ ਹੋ ਗਏ, 5-6 ਦਿਨ ਹੋ ਗਏ ਅਮਨ ਜੀ, ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਡੱਗੀ ਕੋਲੇ ਸਪਰੇਅ ਪੀਂਦਾ ਸੀ ਬਜ਼ੁਰਗ, ਵੇਖਿਆ ਨਾ?
ਹਾਂਜੀ।
ਉਹਦੀ ਵੀਡੀਓ ਬਣਾਈ ਗਿਆ, ਪਰ ਉਹ ਬੰਦੇ ਤੋਂ ਜੇ ਲੀਟਰ ਖੋਹ ਲੈਂਦੇ ਉਹ ਵੀਡੀਓ ਬਣਾਉਣ ਵਾਲੇ, ਤਾਂ ਬੰਦੇ ਦੀ ਜਾਨ ਬਚ ਸਕਦੀ ਸੀ ਬਾਪੂ, ਜਿਹੜਾ ਬਜ਼ੁਰਗ ਬਾਪੂ ਸੀਗਾ। ਇਸ ਕਰਕੇ ਵੀਰੋ, ਇਦਾਂ ਦੀਆਂ ਵੀਡੀਓ ਬਣਾਉਣ ਤੋਂ ਪਹਿਲਾਂ ਬੰਦੇ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰਿਆ ਕਰੀਏ ਆਪਾਂ। ਉਸ ਤੋਂ ਬਾਅਦ ਧੀਆਂ ਦਾ ਸਤਿਕਾਰ ਕਰੋ, ਇਹ ਸਾਡੇ ਦੇਸ਼ ਦੇ ਰਾਖੇ ਫੌਜੀ ਆ ਗਏ ਨੌਜਵਾਨ। ਉਸ ਤੋਂ ਬਾਅਦ ਸਾਡੇ ਕਿਸਾਨੀ ਅੰਦੋਲਨ ਨੂੰ ਸਮਰਪਿਤ ਕਿਸਾਨ, ਜੋ ਕਿ ਸਾਡੇ ਬਾਪੂ ਡੱਲੇਵਾਲ ਸਾਹਿਬ ਤੁਸੀਂ ਵੇਖ ਰਹੇ ਹੋ, ਸਾਡੇ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ।